ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅ, ਸਭ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਸਟੈਂਪੀਡ ਦੀਆਂ ਬੜੀਆਂ ਬੜੀਆਂ ਵਧਾਈਆਂ। ਸਾਡੇ ਸ਼ਹਿਰ ਦਾ ਬਹੁਤ ਵੱਡਾ ਇੱਕ ਮੇਲਾ ਜਿਹੜਾ ਚੱਲ ਰਿਹਾ, ਅ, ਜਿਹਨੂੰ ਕਿ ਇਹ ਕਿਹਾ ਜਾਂਦਾ ਕਿ ਦੁਨੀਆ ਦੇ ਵਿੱਚ ਜਿਹੜੇ ਬਾਹਰ ਮੇਲੇ ਹੁੰਦੇ ਆ, ਉਹਨਾਂ ਚੋਂ ਸਭ ਤੋਂ ਵੱਡਾ ਮੇਲਾ, ਤੇ ਇਸ ਸਾਲ ਫਿਰ ਰਿਕਾਰਡ ਟੁੱਟ ਰਹੇ ਨੇ ਕਿ ਕਿੰਨੇ ਲੋਕ ਉਹਨੂੰ ਅਟੈਂਡ ਕਰਨ ਆ ਰਹੇ ਨੇ। ਤੇ ਅ, ਅ, ਮੈਂ ਸਾਰਿਆਂ ਨੂੰ ਜ਼ਰੂਰ ਇਹ ਕਹੂੰਗਾ ਵੀ ਤੁਸੀਂ ਵੀ ਅਗਰ ਤੁਹਾਡਾ ਮੌਕਾ ਲੱਗਦਾ ਤਾਂ ਜ਼ਰੂਰ ਦੇਖ ਕੇ ਆਇਓ। ਅ, ਬਹੁਤ ਵਧੀਆ ਜਗ੍ਹਾ, ਬੜਾ ਫਨ ਹੈ। ਤੇ ਜਿਹੜੀ ਇੱਕ ਖਾਸੀਅਤ ਹੈ, ਜਿਹੜੀ ਮੈਂ ਦੋ ਕੁ ਵਾਰ ਦੇਖ ਚੁੱਕਾ ਆਲਰੇਡੀ, ਉਹ ਹੈਗੀਆਂ ਨੇ ਜਿਹੜੀਆਂ ਸ਼ਾਮ ਨੂੰ ਫਾਇਰਵਰਕਸ ਦਾ ਹੁੰਦਾ ਉੱਥੇ। ਅ, ਮ, ਤਕਰੀਬਨ ਉਹ ਗਿਆਰਾਂ ਵਜਣ ਤੋਂ ਪੰਜ ਦਸ ਮਿੰਟ ਪਹਿਲਾਂ ਹੀ ਚੱਲ ਪੈਂਦੀਆਂ ਨੇ, ਸ਼ੁਰੂ ਹੋ ਜਾਂਦੀਆਂ ਨੇ, ਗਿਆਰਾਂ ਵਜੇ ਤੱਕ ਉਹ ਚੱਲਦੀਆਂ ਨੇ। ਬ- ਬਹੁਤ ਵਧੀਆ ਉਹ ਹੈਗਾ ਨਜ਼ਾਰਾ, ਤੇ ਅਗਰ ਤੁਹਾਡਾ ਟਾਈਮ ਲੱਗੇ, ਸਮਾਂ ਕੱਢ ਕੇ ਜ਼ਰੂਰ ਦੇਖਿਓ, ਕਿਉਂਕਿ ਇਹ ਸਾਡੇ ਸ਼ਹਿਰ ਦੀ ਇੱਕ ਬੜੀ ਵ- ਵੱਡੀ ਪਛਾਣ ਵੀ ਹੈ ਤੇ ਬੜੀ ਦੂਰੋਂ ਦੂਰੋਂ ਲੋਕ ਉਹਨੂੰ ਦੇਖਣ ਵਾਸਤੇ ਆਉਂਦੇ ਨੇ। ਤੇ ਅਗਰ ਤੁਹਾਡਾ ਵੀ ਮੌਕਾ ਲੱਗੇ ਤਾਂ ਜ਼ਰੂਰ ਦੇਖਿਓ। ਤੇ ਹੁਣ ਆਪਾਂ ਗੱਲ ਕਰਦੇ ਹਾਂ ਰੀਅਲ ਅਸਟੇਟ ਦੀ। ਜਿਵੇਂ ਸਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਵੈਨਕੂਵਰ, ਟੋਰਾਂਟੋ ਦੀ ਮਾਰਕੀਟ ਆ ਥੋੜੀ ਸਲੋ ਹੋਣ ਲੱਗੀ ਹੋਈ ਹੈ, ਪਰ ਕੈਲਗਰੀ ਦੀ ਮਾਰਕੀਟ ਹਲੇ ਵੀ ਕਾਫੀ ਤੇਜ਼ੀ ਨਾਲ ਚੱਲੀ ਜਾ ਰਹੀ ਹੈ। ਉਹਦੇ 'ਚ ਇੱਕ ਵੱਡਾ ਕਾਰਨ ਇਹ ਵੀ ਹੈ ਕਿ ਸਾਡੇ ਜਿਹੜੀ ਇਨਵੈਂਟੋਰੀ ਹੈ ਨਾ, ਉਹ ਹਲੇ ਵੀ ਵਧਣ ਤੇ ਜ਼ਰੂਰ ਲੱਗ ਚੁੱਕੀ ਆ, ਪਰ ਹਲੇ ਵੀ ਉਹਨਾਂ ਲੈਵਲਸ ਦੇ ਉੱਪਰ ਨਹੀਂ ਹੈ ਜਿੱਥੇ ਕਿ ਜਾ ਕੇ ਆਪਾਂ ਕਹਿ ਸਕਦੇ ਹਾਂ ਕਿ ਮਾਰਕੀਟ ਆ ਜਿਹੜੀ ਉਹ ਬੈਲੈਂਸਡ ਹੋਈ ਹੋਵੇ, ਹੈ ਨਾ। ਤੇ ਉਹ- ਹੁਣ ਭਾਵੇਂ ਕਿ ਜਿਹੜਾ ਕਰੀ ਹੈਗੀ ਆ, ਸਾਡੀ ਕੈਨੇਡੀਅਨ ਰੀਅਲ ਅਸਟੇਟ ਐਸੋਸੀਏਸ਼ਨ ਜਿਹੜੀ ਹੈਗੀ ਆ, ਉਹਨਾਂ ਨੇ ਪ੍ਰੈਡਿਕਟ ਵੀ ਕੀਤਾ ਕਿ ਦੋ ਹਜ਼ਾਰ ਚੌਵੀ ਹੈ ਜਿਹੜਾ ਹੁਣ, ਉਹਦੇ 'ਚ ਰੀਅਲ ਅਸਟੇਟ ਦੀਆਂ ਸੇਲਸ ਥੋੜ੍ਹੀਆਂ ਘਟਣਗੀਆਂ, ਪਰ ਜਿਹੜੇ ਪ੍ਰੇਰੀ ਪ੍ਰੇਰੀ ਪ੍ਰੋਵਿੰਸਸ ਹੈਗੇ ਨੇ, ਅਲਬਰਟਾ, ਸਸਕੈਚੁਅਨ ਤੇ ਮੈਨੀਟੋਬਾ, ਇਹਨਾਂ ਦੇ ਵਿੱਚ ਜਿਹੜੀ ਹੈ ਐਕਟੀਵਿਟੀ ਉਹ ਕਾਫੀ ਜ਼ਿਆਦਾ ਚੱਲਦੀ ਰਹੂਗੀ, ਕਿਉਂਕਿ ਪ੍ਰਾਈਸਾਂ ਹਲੇ ਵੀ ਇੱਥੇ ਅਫੋਰਡੇਬਲ ਨੇ ਤੇ ਬਾਹਰੋਂ ਲੋਕ ਹਲੇ ਵੀ ਇੱਥੇ ਮੂਵ ਹੁੰਦੇ ਆ ਜਾ ਰਹੇ ਨੇ। ਤੇ ਜਿਵੇਂ ਕੈਲਗਰੀ ਦੀ ਮਾਰਕੀਟ ਦੇ ਵਿੱਚ ਜਿਹੜੀ ਪਹਿਲਾਂ ਜਿੰਨੀ ਤੇਜ਼ੀ ਸੀ, ਉਨੀ ਤੇ ਨਹੀਂ ਹੈ। ਅ, ਅਸੀਂ ਦੇਖ ਵੀ ਰਹੇ ਹਾਂ ਕਿ ਥੋੜ੍ਹੀਆਂ ਬਹੁਤੀਆਂ ਪ੍ਰਾਈਸ ਐਡਜਸਟਮੈਂਟਸ ਵੀ ਹੋ ਰਹੀਆਂ ਨੇ। ਅ, ਜਿਹੜੇ ਲੋਕ ਨੇ ਉਹ ਹਲੇ ਵੀ ਇੱਥੇ ਮੂਵ ਹੋ ਰਹੇ ਨੇ, ਪਰ ਪਹਿਲਾਂ ਵਾਲੇ ਅ, ਜ- ਦਰ ਦੇ ਨਾਲ ਉਨੀ ਤੇਜ਼ੀ ਨਾਲ ਮੂਵ ਨਹੀਂ ਹੋ ਰਹੇ। ਅ, ਜਿਵੇਂ ਪਹਿਲਾਂ ਇਹ ਸੀਗਾ ਕਿ ਅ, ਆਪਾਂ ਜਿਵੇਂ ਘਰਾਂ ਦੀ ਵੀ ਗੱਲ ਕਰੀਏ ਤਾਂ ਘਰਾਂ ਦੇ ਵਿੱਚ ਘਰ ਖਰੀਦਣ ਵਾਲੇ ਲੋਕਾਂ ਦੇ ਵਿੱਚੋਂ ਇੱਕ ਤਾਂ ਉਹ ਲੋਕ ਸੀਗੇ ਜਿਹੜੇ ਘਰ ਲੈ ਕੇ ਉਸ ਘਰ ਦੇ ਵਿੱਚ ਰਹਿਣਾ ਚਾਹੁੰਦੇ ਸੀ ਤੇ ਉਹ ਕਾਫੀ ਐਕਟਿਵ ਸੀਗੇ ਮਾਰਕੀਟ ਦੇ ਵਿੱਚ, ਪ- ਤੇ ਦੂਜੇ ਸੀ ਵੀ ਇਨਵੈਸਟਰ ਦੋ ਤਰ੍ਹਾਂ ਦੇ ਸੀ। ਇਨਵੈਸਟਰਾਂ ਦੇ ਵਿੱਚੋਂ ਇੱਕ ਤਾਂ ਜਿਹੜੇ ਲੋਕਲ ਸਾਡੇ ਇਨਵੈਸਟਰ ਸੀ ਤੇ ਇੱਕ ਜਿਹੜੇ ਇਨਵੈਸਟਰ ਬਾਹਰੋਂ ਆ ਰਹੇ ਸੀਗੇ। ਹੁਣ ਜਿਹੜਾ ਬਾਹਰਲਾ ਇਨਵੈਸਟਰ ਹੈ, ਉਹ ਓਨਾ ਨਹੀਂ ਆ ਰਿਹਾ। ਹੁਣ ਕੈਲਗਰੀ ਦੇ ਜਿਹੜੇ ਇਨਵੈਸਟਰ ਨੇ, ਉਹ ਹਲੇ ਵੀ ਮਾਰਕੀਟ, ਹਲੇ ਵੀ ਜਿਹੜੀਆਂ ਪ੍ਰਾਪਰਟੀਆਂ ਹੈਗੀਆਂ ਨੇ, ਵਧੀਆ ਪ੍ਰਾਪਰਟੀਆਂ ਹੈਗੀਆਂ, ਹਲੇ ਵੀ ਉਹਨਾਂ ਦੇ ਉੱਪਰ ਬਿਡਿੰਗ ਚੱਲ ਰਹੀ ਆ, ਉਹਨਾਂ ਦੇ ਉੱਪਰ ਮਲਟੀਪਲ ਆਫਰਸ ਹਲੇ ਵੀ ਆ ਰਹੀਆਂ ਨੇ, ਕੋਈ ਸ਼ੱਕ ਵਾਲੀ ਗੱਲ ਨਹੀਂ ਹੈ। ਅ, ਪਰ ਮਾਰਕੀਟ ਥੋੜ੍ਹੀ ਜਿਹੀ ਅੱਗੇ ਨਾਲੋਂ ਸਲੋ ਹੋਈ ਹੋਈ ਆ, ਇਹਦੇ 'ਚ ਵੀ ਕੋਈ ਸ਼ੱਕ ਵਾਲੀ ਗੱਲ ਨਹੀਂ ਹੈ। ਤੇ ਇਹ ਮਾਰਕੀਟ ਹਲੇ ਇਸੇ ਤਰ੍ਹਾਂ ਹੀ ਚੱਲੀ ਜਾਣਾ। ਸਾਨੂੰ ਇਹ ਵੀ ਪਤਾ ਹੈ ਕਿ ਜਿਹੜਾ ਪਿਛਲਾ ਇੰਟਰਸਟ ਰੇਟ ਬੈਂਕ ਆਫ ਕੈਨੇਡਾ ਨੇ ਘਟਾਇਆ ਸੀਗਾ ਪੁਆਇੰਟ ਦੋ ਪੰਜ ਪਰਸੈਂਟ, ਉਹਦੇ ਨਾਲ ਮਾਰਕੀਟ ਦੇ ਉੱਪਰ ਕੋਈ ਬਹੁਤਾ ਅਸਰ ਨਹੀਂ ਪਿਆ। ਪਰ ਜਿਹੜਾ ਹੁਣ ਉਹਨਾਂ ਨੇ ਗਾਂਹ ਵਾਲਾ, ਅ, ਜਿਹੜਾ ਅ, ਫੈਸਲਾ ਸੁਣਾਉਣਾ ਆ, ਉਹ ਸਾਨੂੰ ਚੌਵੀ ਜੁਲਾਈ ਨੂੰ ਸੁਣਾਉਣਾ ਆ, ਪਰ ਉਹ ਤੋਂ ਪਹਿਲਾਂ ਪਹਿਲਾਂ ਹੋ ਸਕਦਾ ਸਾਡੇ ਕੋਲੇ ਜਿਹੜੀ ਮਹਿੰਗਾਈ ਦੀ ਦਰ ਦੇ ਨੰਬਰ ਵੀ ਆ ਜਾਣ, ਜਿਹਦੇ ਕਰਕੇ ਜਿਹੜੀ ਬੈਂਕ ਆਫ ਕੈਨੇਡਾ ਵਾ, ਉਹਦੇ ਵਾਸਤੇ ਉਹ ਜਿਹੜਾ ਫੈਸਲਾ ਲੈਣਾ ਕਾਫੀ ਸੌਖਾ ਹੋਊਗਾ ਕਿ ਔਖਾ ਹੋਊਗਾ, ਆਪਾਂ ਨੂੰ ਉਦੋਂ ਪਤਾ ਲੱਗੂਗਾ ਵੀ ਉਹ ਕਿੱਧਰਲੇ ਪਾਸੇ ਨੂੰ ਜਾ ਰਹੇ ਨੇ।
ਤੇ ਅ, ਇਹਨਾਂ ਦਾ ਅ, ਸਾਡੀ ਆਬਵੀਅਸਲੀ ਸਾਡੀ ਜਿਹੜੀ ਮਾਰਕੀਟ ਆ, ਉਹਦੇ ਉੱਤੇ ਕਾਫੀ ਇਹਨਾਂ ਚੀਜ਼ਾਂ ਦਾ ਅਸਰ ਪੈਂਦਾ ਅ, ਤੇ ਆਪਾਂ ਇਹ ਪੂਰਾ ਤੁਹਾਨੂੰ ਨਾਲ ਦੀ ਨਾਲ ਅਪਡੇਟ ਕਰਦੇ ਰਹਾਂਗੇ ਕਿ ਇਹ ਮਾਰਕੀਟ ਦੇ ਉੱਪਰ ਇਹ ਕਿੱਧਰਲੇ ਪਾਸੇ ਨੂੰ ਇਹਨਾਂ ਦਾ ਅਸਰ ਪੈ ਰਿਹਾ। ਬਾਕੀ ਰਹੀ ਗੱਲ, ਆਪਾਂ ਹੁਣ ਪਿਛਲੇ ਇੱਕ ਹਫ਼ਤੇ ਦੀ ਗੱਲ ਕਰਦੇ ਹਾਂ ਕਿ ਕੈਲਗਰੀ ਦੇ ਵਿੱਚ ਰੀਅਲ ਅਸਟੇਟ ਮਾਰਕੀਟ ਦੇ ਵਿੱਚ ਕੀ ਹੋਇਆ। ਨਵੀਆਂ ਲਿਸਟਿੰਗਾਂ ਆਈਆਂ ਜੀ ਸੱਤ ਸੌ ਚੌਦਾਂ, ਬੈਕ ਔਨ the market ਸੀਗੀਆਂ ਇੱਕ ਸੌ ਨੌਂ, ਕਾਫੀ ਵੱਡਾ ਨੰਬਰ ਹੋ ਜਾਂਦੇ ਨੇ ਇਹ। ਪ੍ਰਾਈਸ ਡਿਕਰੀਜ਼, ਜਿਨ੍ਹਾਂ ਪ੍ਰਾਪਰਟੀਆਂ ਦੀ ਕੀਮਤ ਘਟਾਈ ਗਈ, ਉਹ ਸੀ ਤਿੰਨ ਸੌ ਚੌਵੀ, ਕਾਫੀ ਵੱਡਾ ਨੰਬਰ। ਆਪਾਂ ਅੱਗੇ ਵੀ ਇਸ ਦਾ ਜ਼ਿਕਰ ਕਰਦੇ ਹੁੰਦੇ ਆ ਕਿ ਜਿਹੜੀਆਂ ਪ੍ਰਾਪਰਟੀਆਂ ਜ਼ਿਆਦਾਤਰ ਸੱਤ ਅੱਠ ਲੱਖ ਤੋਂ ਉੱਪਰ ਨੇ, ਸਾਰਿਆਂ ਦੀ ਪ੍ਰਾਈਸ ਐਡਜਸਟਮੈਂਟ ਹੋ ਰਹੀ ਆ। ਪ੍ਰਾਈਸ ਇਨਕਰੀਜ਼, ਤੀਹ ਪ੍ਰਾਪਰਟੀਆਂ ਦੀ ਪ੍ਰਾਈਸ ਇਨਕਰੀਜ਼ ਵੀ ਹੋਈ, ਵਧੀ ਵੀ। ਤੇ ਪੈਂਡਿੰਗ ਚਾਰ ਸੌ ਨੱਬੇ ਪ੍ਰਾਪਰਟੀਆਂ ਨੇ ਜਿਹੜੀਆਂ ਪੈਂਡਿੰਗ ਹੋਈਆਂ, ਪੰਜ ਸੌ ਛਿਆਨਵੇਂ ਪ੍ਰਾਪਰਟੀਆਂ ਨੇ ਜਿਹੜੀਆਂ ਸੋਲਡ ਹੋਈਆਂ ਤੇ ਇੱਕੀ ਪ੍ਰਾਪਰਟੀਆਂ ਨੇ ਜਿਹੜੀਆਂ ਐਕਸਪਾਇਰਡ ਹੋਈਆਂ, ਨੌਂ ਪ੍ਰਾਪਰਟੀ ਨੇ ਜਿਹੜੀਆਂ ਵਿਦਡਰਾਨ ਹੋਈਆਂ ਤੇ ਟਰਮੀਨੇਟਡ ਇੱਕ ਸੌ ਉਨਾਹਠ ਪ੍ਰਾਪਰਟੀਆਂ। ਇਹ ਵੱਡਾ ਨੰਬਰ ਆ ਕਾਫੀ, ਇਹ ਵੀ ਦਿਮਾਗ 'ਚ ਰੱਖਿਓ। ਉਹਦਾ ਕਾਰਨ ਇਹੀ ਹੈ ਕਿ ਇਹ ਪ੍ਰਾਪਰਟੀਆਂ ਜਿਹੜੀਆਂ ਟਰਮੀਨੇਟ ਹੋਈਆਂ, ਇਹਨਾਂ 'ਚੋਂ ਕਈ ਪ੍ਰਾਪਰਟੀਆਂ ਨੇ ਜਿਹੜੀਆਂ ਵਾਪਸ ਬੈਕ ਔਨ the market ਦੇ ਵਿੱਚ ਆਉਣਗੀਆਂ ਅਗਲੇ ਹਫਤੇ। ਉਹ ਪ੍ਰਾਈਸ ਵਗੈਰਾ ਐਡਜਸਟ ਕਰਕੇ ਇੱਧਰਲੇ ਪਾਸੇ ਦੁਬਾਰਾ ਲਿਸਟ ਹੋ ਜਾਂਦੀਆਂ ਨੇ। ਆ ਤੇ ਐਕਸ- ਆਪਾਂ ਕਈਆਂ ਮਹੀਨਿਆਂ ਤੋਂ ਪਿਛਲਿਆਂ ਤੋਂ ਦੇਖ ਰਹੇ ਹਾਂ ਕਿ ਐਕਸਪਾਇਰ ਲਿਸਟਿੰਗਸ ਬਹੁਤੀਆਂ ਨਹੀਂ ਹੋ ਰਹੀਆਂ। ਇੱਕੀ ਪ੍ਰਾਪਰਟੀਆਂ ਨੇ ਜਿਹੜੀਆਂ ਪਿਛਲੇ ਇੱਕ ਹਫ਼ਤੇ 'ਚ ਐਕਸਪਾਇਰ ਹੋਈਆਂ ਤੇ ਮਾਰਕੀਟ ਹਲੇ ਵੀ ਐਕਟਿਵ ਹੈ। ਇਹਦੇ ਐਕਟਿਵ ਰਹਿਣ ਦੇ ਹਲੇ ਵੀ ਕਾਫੀ ਅਸਾਰ ਬਣੇ ਰਹਿਣਗੇ ਆਉਣ ਵਾਲੇ ਥੋੜੇ ਆਪਣੇ ਟਾਈਮ ਲਈ। ਤੇ ਬਾਕੀ ਜਿਹੜਾ ਵਿਆਜ ਦੀ ਦਰ ਆ, ਉਹ ਕਿੰਨਾ ਕੁ ਅਸਰ ਪਾਉਂਦੀ ਆ, ਕਿੱਧਰਲੇ ਪਾਸੇ ਨੂੰ ਲੈ ਕੇ ਜਾਂਦੀ ਹੈ ਮਾਰਕੀਟ ਨੂੰ, ਉਹ ਆਪਾਂ ਆਉਣ ਵਾਲੇ ਸਮੇਂ 'ਚ ਦੇਖਾਂਗੇ। ਤੇ ਅਗਰ ਤੁਹਾਡਾ ਕੋਈ ਰੀਅਲ ਅਸਟੇਟ ਦੇ ਨਾਲ ਕਿਸੇ ਤਰ੍ਹਾਂ ਦਾ ਵੀ ਕੋਈ ਕੁਐਸਚਨ ਹੋਵੇ ਤਾਂ ਜਰੂਰ ਮੈਨੂੰ ਕਾਲ ਕਰਿਓ। ਮੇਰਾ ਫੋਨ ਨੰਬਰ ਹੈਗਾ ਜੀ ਚਾਰ ਜ਼ੀਰੋ ਤਿੰਨ ਛੇ ਨੌਂ ਨੌਂ ਦੋ ਤਿੰਨ ਪੰਜ ਪੰਜ। ਧੰਨਵਾਦ ਜੀ।